ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਸਖਤੀ ਵਰਤ ਰਹੇ ਨੇ, ਜਿਸ ਦੇ ਨਤੀਜੇ ਨਤੀਜੇ ਨਿਕਲੇ ਸੀ ਕਿ ਪਿਛਲੇ ਸਾਲ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਮਰੀਕੀ ਮਿਲਟਰੀ ਦੇ ਸੀ ਸਤਾਰਾਂ ਜਹਾਜ਼ ਭਰ ਭਰ ਦੇ ਵੇਵ ਕਰਕੇ ਜਿਹੜਾ ਸੰਗਲ ਲਾ ਕੇ, ਬੇੜੀਆਂ ਲਾ ਕੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਮੁਲਕਾਂ ਦੇ ਵਿੱਚ ਡਿਪੋਰਟ ਕੀਤਾ ਜਾਂਦਾ। ਪਰ ਇਸ ਵਕਤ ਅਹਿਮ ਖਬਰ ਸਾਹਮਣੇ ਆਈ ਹੈ ਕਿ ਇਸ ਸਾਲ ਵੀ ਜਿਹੜਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਪਰ ਰਹਿਮ ਨਹੀਂ ਕਰ ਰਹੇ, ਯਾਨੀ ਕਿ ਉਹਨਾਂ ਨੂੰ ਮੁੜ ਤੋਂ ਡਿਪੋਰਟ ਕਰ ਰਹੇ ਨੇ। ਵੱਡੀ ਖਬਰ ਹੈ ਕਿ ਅੱਜ ਦੋ ਸੌ ਨੌਂ ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀ ਨੇ ਜਿਹੜੇ ਭਾਰਤੀ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਦਿੱਲੀ ਏਅਰਪੋਰਟ ਦੇ ਉੱਪਰ ਅੱਜ ਸ਼ਾਮ ਤੱਕ ਜਿਹੜੀ ਜਹਾਜ਼ ਆ ਉਹਨਾਂ ਦਾ ਉਤਰ ਸਕਦਾ, ਜਿਸ ਦੇ ਵਿੱਚੋਂ ਬਹੁਤੇ ਜਿਹੜੇ ਬਦਮਾਸ਼ ਗੈਂਗਸਟਰ ਵੀ ਦੱਸੇ ਜਾ ਰਹੇ ਨੇ। ਵੱਡੀ ਲਿਸਟ ਆ ਜਿਹੜੀ ਉਹ ਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਯੂ ਐਸ ਦੇ ਵੱਲੋਂ ਦੋ ਸੌ ਨੌਂ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਡਿਪੋਰਟ ਹੋਣ ਵਾਲਿਆਂ ਦੇ ਵਿੱਚ ਕਈ ਬਦਮਾਸ਼ ਵੀ ਸ਼ਾਮਲ ਨੇ। ਦਿੱਲੀ ਏਅਰਪੋਰਟ ਤੋਂ ਇੱਕ ਬਦਮਾਸ਼ ਨੂੰ ਕਸਟਡੀ ਦੇ ਵਿੱਚ ਹਰਿਆਣਾ ਦੀ ਸਪੈਸ਼ਲ ਟਾਸਕ ਫੋਰਸ ਜਿਹੜੀ ਹਰਿਆਣਾ ਐਸਟੀਐਫ ਆ ਉਹ ਲਵੇਗੀ। ਬਦਮਾਸ਼ ਖਿਲਾਫ ਹਰਿਆਣਾ ਦੇ ਵਿੱਚ ਪੰਦਰਾਂ ਤੋਂ ਵੱਧ ਜਿਹੜੇ ਮਾਮਲੇ ਨੇ, ਐਫ ਆਈ ਆਰ ਨੇ, ਉਹ ਦਰਜ ਨੇ। ਲਗਾਤਾਰ ਸਖਤੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਪਰ ਕਰ ਰਹੇ ਨੇ। ਹਾਲਾਂਕਿ ਬਹੁਤ ਵਾਰ ਦੇਖਣ ਨੂੰ ਮਿਲਿਆ ਸੀ ਕਿ ਪਿਛਲੇ ਸਾਲ ਦੇ ਵਿੱਚ ਜਿਹੜੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਲੋਕ ਡਿਪੋਰਟ ਕੀਤੇ ਸੀ, ਜਾਂ ਤਾਂ ਉਹ ਮੈਕਸੀਕੋ ਦੇ ਜਿਹੜਾ ਜਿਹੜੀ ਕੰਧ ਟੱਪ ਕੇ ਜਿਹੜਾ ਜਾਂਦੇ ਸੀ, ਜਾਂ ਫਿਰ ਪਨਾਮਾ ਦੇ ਜੰਗਲਾਂ, ਜਾਣੀ ਕਿ ਡੰਕੀ ਰੂਟ ਦੇ ਜ਼ਰੀਏ ਜਿਹੜੇ ਲੋਕ ਅਮਰੀਕਾ ਦੇ ਵਿੱਚ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਪਹਿਲਾਂ ਦਾਖਲ ਹੁੰਦੇ ਨੇ, ਫਿਰ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਨੇ ਤੇ ਜਿਹੜਾ ਚੋਰੀ ਦੀ ਉੱਥੋਂ ਕੰਮ ਕਰਦੇ ਨੇ, ਪਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੀ ਸੂਹ ਮਿਲਦੀ ਆ ਅਮਰੀਕਾ ਦੀ ਪ੍ਰਸ਼ਾਸਨ ਨੂੰ, ਉਹਨਾਂ ਦੀ ਜਿਹੜੀ ਫੋਰਸ ਆ, ਫਿਰ ਉਸ ਤੋਂ ਬਾਅਦ ਕਾਰਵਾਈ ਹੁੰਦੀ ਆ, ਫਾਈਲਾਂ ਲੱਭੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਆ। ਹਾਲਾਂਕਿ ਪਿਛਲੇ ਸਾਲ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਕਿਸ ਤਰੀਕੇ ਦੇ ਨਾਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਖਤਾਈ ਕੀਤੀ ਸੀ। ਦਰਅਸਲ ਇਸ ਦੇ ਪਿੱਛੇ ਦਾ ਕਾਰਨ ਇਹ ਆ ਕਿ ਅਮਰੀਕੀ ਰਾਸ਼ਟਰਪਤੀ ਇਹ ਕਹਿੰਦੇ ਨੇ ਕਿ ਅਮਰੀਕਾ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਕਿਸੇ ਨੂੰ ਰਹਿਣ ਨਹੀਂ ਦਿੱਤਾ ਜਾਵੇਗਾ। ਹਾਲਾਂਕਿ ਜਦੋਂ ਸੱਤਾ ਦੇ ਵਿੱਚ ਆਏ ਨੇ ਉਸ ਵਕਤ ਅਮਰੀਕਾ ਦੇ ਮੂਲ ਲੋਕਾਂ ਦੇ ਨਾਲ ਉਹ ਵਾਅਦਾ ਕਰਕੇ ਆਏ ਸੀ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਜਾਂ ਫਿਰ ਡੰਕੀ ਰੂਟ ਦੇ ਜ਼ਰੀਏ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਮੁਲਕਾਂ ਦੇ ਵਿੱਚ ਡਿਪੋਰਟ ਆ ਜਿਹੜਾ ਉਹ ਕਰ ਦਿੱਤਾ ਜਾਵੇਗਾ, ਤੇ ਉਹਨਾਂ ਗੱਲਾਂ ਨੂੰ ਜਿਹੜਾ ਪੂਰਾ ਕਰਦੇ ਹੋਏ ਸਖਤਾਈ ਕੀਤੀ ਜਾ ਰਹੀ ਹੈ। ਹਾਲਾਂਕਿ ਪਿਛਲੇ ਸਾਲ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਜਿਹੜੇ ਵੱਖ-ਵੱਖ ਸੂਬਿਆਂ ਦੇ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ ਜਾਂ ਹੋਰ ਜਿੰਨੇ ਸੂਬੇ ਨੇ, ਬਹੁਤਿਆਂ ਦੇ ਜਿਹੜੇ ਲੋਕ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਏ ਹੋਏ ਸੀ, ਡੰਕੀ ਰੂਟ ਦੇ ਜ਼ਰੀਏ ਜੰਗਲਾਂ ਦੇ ਵਿੱਚ ਹੀ ਲੰਘ ਲੰਘ ਕੇ ਮੈਕਸੀਕੋ ਦੇ ਜ਼ਰੀਏ ਜਿਹੜੇ ਕੰਧ ਟੱਪ ਕੇ ਜਾਂਦੇ ਨੇ, ਤਾਂ ਸਾਰਿਆਂ ਨੂੰ ਜਿਹੜਾ ਡਿਪੋਰਟ ਕੀਤਾ ਗਿਆ ਸੀ। ਅਮਰੀਕਾ ਦੀ ਆਰਮੀ ਦੇ ਸੀ ਸਤਾਰਾਂ ਦੇ ਜਹਾਜ਼ ਨੇ ਜਿਹੜੇ ਉਹ ਭਾਰਤ ਦੀ ਧਰਤੀ ਦੇ ਉੱਪਰ ਲੈਂਡ ਹੁੰਦੇ ਨੇ, ਜਿਸ ਦੀਆਂ ਕੋਈ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਬੇੜੀਆਂ ਲਗਾ ਕੇ ਜਿਹੜਾ, ਹਾਲਾਂਕਿ ਇਹ ਵੀ ਫਿਰ ਸਵਾਲ ਉੱਠਿਆ ਸੀ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਗਿਆ, ਪਰ ਇਸ ਤਰੀਕੇ ਨਿਰਦਈ ਤਰੀਕੇ ਨਾਲ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਸੀ। ਪਰ ਅੱਜ ਖਬਰ ਹੈ ਕਿ ਦੋ ਸੌ ਨੌਂ ਹੋਰ ਭਾਰਤੀ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਹਾਲਾਂਕਿ ਇਸ ਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਇਹਨਾਂ ਦੇ ਵਿੱਚ ਕਈ ਬਦਮਾਸ਼ ਦੱਸੇ ਜਾ ਰਹੇ ਨੇ। ਇੱਕ ਬਦਮਾਸ਼ ਹਰਿਆਣਾ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਹਰਿਆਣਾ ਦੇ ਵਿੱਚ ਪੰਦਰਾਂ ਦੇ ਕਰੀਬ ਲਗਭਗ ਐਫ ਆਈ ਆਰ ਦਰਜ ਨੇ, ਜਿਸ ਦੇ ਵੱਲੋਂ ਜਿਸ ਨੂੰ ਹਰਿਆਣਾ ਸਪੈਸ਼ਲ ਟਾਸਕ ਫੋਰਸ ਦੇ ਵੱਲੋਂ ਦਿੱਲੀ ਏਅਰਪੋਰਟ ਦੇ ਉੱਪਰ ਹੀ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਹੈ।